ਤਾਂ ਫਿਰ ਜਿਹੜੇ ਕੋਲ ਹਮੇਸ਼ਾ ਹੋ ਸਕਦੇ ਨੇ ਨਹੀਂ ਆਉਂਦਾ ਕਿੱਦਾਂ ਦੇਖੋ ਜਰਾ ਜੋ ਗਿਰ ਰਿਹਾ ਰੱਖਣਾ ਰੱਖਣਾ ਮੈਂ ਤਾਂ ਸੋ ਤੁਸੀਂ ਦੇਖ ਸਕਦੇ ਜੇ ਕਿ ਰਾਵੀ ਦਰਿਆ ਦਾ ਬੰਨ ਜਿਹੜਾ ਹੈ ਚੰਦੂ ਵਡਾਲੇ ਤੋਂ ਟੁੱਟ ਚੁੱਕਾ ਹੈ ਔਰ ਇਹ ਸਾਰਾ ਜਿਹੜਾ ਦਰਿਆ ਦਾ ਪਾਣੀ ਹੈ ਪੂਰੀਆਂ ਪੈਲੀਆਂ ਨੇ ਇਹ ਕਰੀਬ 10 ਫੁੱਟ ਡੂੰਘੀਆਂ ਪੈਲੀਆਂ ਨੇ ਔਰ ਇਹਦੇ ਵਿੱਚ ਬੰਨੀਆਂ ਵੀ ਬੰਬੀਆਂ ਦੇ ਕੋਠੇ ਨੇ ਉਹ ਡੁੱਬ ਚੁੱਕੇ ਨੇ ਅਜੇ ਤੱਕ ਕੋਈ ਵੀ ਪ੍ਰਸ਼ਾਸਨ ਕੋਈ ਵੀ ਮਹਿਕਮੇ ਦਾ ਬੰਦਾ ਜਿਹੜਾ ਇੱਥੋਂ ਤੱਕ ਨਹੀਂ ਪਹੁੰਚਿਆ ਸੋ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਅੱਗੇ ਵੀ ਮਹਿਕਮੇ ਅੱਗੇ ਵੀ ਬੇਨਤੀ ਸਰਕਾਰਾਂ ਅੱਗੇ ਬੇਨਤੀ ਆ ਕਿ ਪਾਣੀ ਦਾ ਜਿਹੜਾ ਬਹਾਵ ਵਧ ਰਿਹਾ ਹੈ ਜੋਰ ਵਧ ਰਿਹਾ ਮਿਹਰਬਾਨੀ ਕਰਕੇ ਇਸ ਪਿੰਡ ਚੰਦੂ ਵਡਾਲੇ ਦੇ ਵਿੱਚ ਆ ਕੇ ਜਿਹੜੇ ਪੁਖਤਾ ਇੰਤਜ਼ਾਮ ਨੇ ਉਹ ਕੀਤੇ ਜਾਣ ਤਾਂ ਜੋ ਪਾਣੀ ਦੀ ਮਾਰ ਜਿਹੜੀ ਵਾਜ ਰਹੀ ਆ ਉਹਦਾ ਬਚਾਅ ਹੋ ਸਕੇ ਸੋ ਮੈਂ ਬੇਨਤੀ ਕਰਾਂਗਾ ਕਿ ਕੈਮਰਾਮੈਨ ਤੁਹਾਨੂੰ ਦਿਖਾਵੇਗਾ ਕਿਦਾਂ ਬੰਬੀਆਂ ਦੇ ਪੂਰੇ ਜਿਹੜੇ ਕੋਠੇ ਨੇ ਉਹ ਡੁੱਬ ਚੁੱਕੇ ਨੇ ਟਰਾਂਸਫਰ ਜਿਹੜੇ ਨੇ ਉਹ ਪੂਰੇ ਡੁੱਬ ਚੁੱਕੇ ਨੇ ਕਰੀਬ 10-12 ਫੁੱਟ ਦੀ ਹਾਈਟ ਤੇ ਟਰਾਂਸਫਰ ਜਿਹੜਾ ਇੱਕ ਲਗਾਇਆ ਜਾਂਦਾ ਬੱਤੀ ਵਾਲਾ ਸੋ ਇਹ ਸਾਰਾ ਪਾਣੀ ਜਿਹੜਾ ਰਾਵੀ ਦਰਿਆ ਜਿਹੜਾ ਹੈ ਉਹ ਮਾਰ ਮਾਰ ਰਿਹਾ ਸੋ ਸਾਡੇ ਇਧਰ ਤੇ ਬੰਨੇ ਜਿਹੜਾ ਪਾਣੀ ਪੂਰਾ ਆ ਚੁੱਕਾ ਹੈ ਔਰ ਪਿੰਡ ਨੂੰ ਪੂਰਾ ਖਤਰਾ ਹੈ ਇਸ ਟਾਈਮ ਤੇ ਪੂਰਾ ਖਤਰੇ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ ਸੋ ਮਿਹਰਬਾਨੀ ਕਰਕੇ ਪ੍ਰਸ਼ ਸਰਕਾਰਾਂ ਦੇ ਅੱਗੇ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਜਿਹੜਾ ਹੈ ਇੱਥੇ ਇੰਤਜ਼ਾਮ ਕੀਤੇ ਜਾਣ। ਮਹਿਕਮੇ ਦੇ ਬੰਦੇ ਭੇਜਿਆਣ ਇੰਤਜ਼ਾਮ ਪੂਰੇ ਜਿਹੜੇ ਨੇ ਕੀਤੇ ਜਾਣ। ਧੰਨਵਾਦ।